ਪੰਜਾਬ 'ਚ ਹੋ ਰਹੀ ਨਾਜਾਇਜ਼ ਮਾਈਨਿੰਗ ਦੇ ਉੱਤੇ ਇੱਕ documentary ਫਿਲਮ ਬਣਦੀ ਹੈ। ਪਰ ਇਸ ਫਿਲਮ ਦੇ ਵਿੱਚ ਕਹਾਣੀਆਂ ਕੀ ਨੇ, ਸੱਚ ਕੀ ਹੈ? ਵੈਸੇ ਤੇ ਪੱਤਰਕਾਰ ਖਬਰ ਨਾਜਾਇਜ਼ ਮਾਈਨਿੰਗ ਤੇ ਕਰਨ ਲੱਗਿਆਂ ਡਰਦੇ ਆ ਬਹੁਤੇ, ਹਿੰਮਤ ਨਹੀਂ ਕਰਦੇ, ਪਰ ਤੁਸੀਂ documentary ਫਿਲਮ ਬਣਾ ਕੇ ਤੱਥ ਇਕੱਠੇ ਕੀਤੇ।
ਜਿਹੜੇ ਮਤਲਬ ਏਰੀਏ 'ਚ ਮੈਂ ਕੀਤੀ ਕਵਰੇਜ, ਉੱਥੇ ਕਾਨੂੰਨੀ ਗੈਰ ਕਾਨੂੰਨੀ ਵਾਲਾ ਸਵਾਲ ਹੀ ਨਹੀਂ। ਉਹਨਾਂ ਏਰੀਆ 'ਚ ਤਾਂ ਮਾਈਨਿੰਗ ਹੋ ਹੀ ਨਹੀਂ ਸਕਦੀ। ਏਰੀਆ ਹੈਗਾ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ ਦਾ ਗੜ੍ਹਸ਼ੰਕਰ ਦਾ ਇਲਾਕਾ, ਰੋਪੜ ਦਾ ਕੁਛ ਏਰੀਆ। ਉਹਨਾਂ ਏਰੀਆ ਦੇ ਵਿੱਚ ਪੱਥਰ ਦੀ ਮਾਈਨਿੰਗ ਹੋ ਰਹੀ ਹੈ, ਜੰਗਲ ਵੱਢੇ ਜਾ ਰਹੇ ਆ, ਤਬਾਹੀ ਹੋ ਰਹੀ ਆ, ਵਾਤਾਵਰਨ ਇੰਨਾ ਤਹਿਸ ਨਹਿਸ ਕੀਤਾ ਜਾ ਰਿਹਾ। ਤੁਸੀਂ ਪਹਾੜੀ ਜਿਹੜਾ ਇਲਾਕਾ ਪੰਜਾਬ ਦਾ, ਉਹਨੂੰ ਖਤਮ ਕਰ ਰਹੇ ਹੋ। ਪੰਜਾਬੀ ਟ੍ਰਿਬਿਊਨ ਦੇ ਇੱਕ ਲੋਕਲ ਪੱਤਰਕਾਰ ਨੇ, ਉਹਨਾਂ ਨੂੰ ਮਾਈਨਿੰਗ ਦੇ ਖਿਲਾਫ ਲਿਖਦਿਆਂ ਸਜ਼ਾ ਹੋਈ। ਮਤਲਬ ਇਹ ਹਾਸੋ ਹੀ ਨਾ, ਉਹਨਾਂ ਦੇ ਪਰਚਾ ਹੁੰਦਾ ਅਕਾਲੀ ਸਰਕਾਰ ਵੇਲੇ, ਕਾਂਗਰਸ ਸਰਕਾਰ ਵੇਲੇ ਕੇਸ ਚੱਲਦਾ ਤੇ aam aadmi party ਦੀ ਸਰਕਾਰ ਵੇਲੇ ਉਹਨਾਂ ਨੂੰ ਸਜ਼ਾ ਹੋ ਜਾਂਦੀ ਆ। ਇੱਕ ਗੱਲ ਹੋਈ ਸੱਤਾ ਧਿਰ ਦੇ ਨੁਮਾਇੰਦੇ ਨਾਲ, ਮਤਲਬ ਉਹ ਮੰਨਣ ਨੂੰ ਤਿਆਰ ਨਹੀਂ ਸੀ ਹੈਗੇ ਕਿ ਇਹ ਤਾਂ ਮੇਰੇ ਏਰੀਏ 'ਚ ਹੋ ਨਹੀਂ ਰਿਹਾ। ਇਕੱਲਾ ਐਮਐਲਏ ਨਹੀਂ, ਪੁਲਿਸ ਦੇ ਅਧਿਕਾਰੀ, ਫੋਰੈਸਟ ਡਿਪਾਰਟਮੈਂਟ, mining department ਸਾਰੇ ਮਿਲ ਕੇ ਮਤਲਬ ਇੰਨੀ ਵੱਡੇ ਪੱਧਰ ਤੇ ਤਬਾਹੀ ਮਚਾ ਰਹੇ ਆ।
documentary ਫਿਲਮ ਦੇ ਵਿੱਚ ਤੱਥ ਐਸੇ ਹੈ, ਫੈਕਟ ਐਸੇ ਨੇ, ਉਹ ਫੈਕਟ ਇਕੱਠੇ ਕਰਨ ਦੇ ਲਈ ਪਰੇਸ਼ਾਨੀਆਂ ਕੀ ਆਈਆਂ? ਕਿਸੇ ਨੇ ਰਿਪੋਰਟ ਵੀ ਕਰਨਾ ਹੁੰਦਾ ਨਾ ਨਜਾਇਜ਼ ਮਾਈਨਿੰਗ ਵਾਲੇ ਸਪੌਟ ਨੂੰ, ਤਾਂ ਉੱਥੇ ਕੈਮਰਾ ਜਾਣਾ ਤਾਂ ਦੂਰ ਦੀ ਗੱਲ, ਬੰਦਾ ਵੀ ਨੇੜੇ ਤੇੜੇ ਨਹੀਂ ਫੜਕਣ ਦਿੰਦੇ ਉਹ।
ਅਸੀਂ ਜਦੋਂ ਰਿਕਾਰਡ ਕਰ ਰਹੇ ਸੀ, ਇੱਕ ਬੈਰੀਅਰ ਲੱਗਾ, ਅਸੀਂ ਇੱਕ ਟਰੱਕ ਫੋਲੋ ਕਰ ਰਹੇ ਸੀ, ਉਹਦੇ ਤੇ ਕੋਈ ਨੰਬਰ ਪਲੇਟ ਨਹੀਂ। ਇੱਕ ਪੁਲਿਸ ਵਾਲਾ ਬੈਠਾ, ਕੁਛ ਮਾਈਨਿੰਗ ਵਾਲੇ ਬੈਠੇ ਆ, ਜਿਹੜੇ ਗੁੰਡੇ ਨੇ ਮਾਈਨਿੰਗ ਵਾਲਿਆਂ ਦੇ, ਉਹ ਬੈਠੇ ਨੇ। ਉਹਨਾਂ ਨੇ ਸਾਡੀ ਗੱਡੀ ਰੋਕੀ ਔਰ ਉਹ ਮੋਬਾਈਲ ਤੋਂ ਸਾਰੀਆਂ ਵੀਡੀਓ ਡਿਲੀਟ ਕਰ ਦਿੱਤੀ। ਉਹਨਾਂ ਨੇ ਸਾਡਾ ਫੋਨ ਫੜਿਆ, ਸਾਡੇ ਨਾਲ ਬਹਿਸ ਕੀਤੀ, ਉਹ ਤੱਕ ਉਹਨਾਂ ਨੇ ਟਰੱਕ ਲੰਘਾਤਾ।
ਤਾਂ ਕਿੰਨਾ ਕੁ ਵੱਡਾ ਕਾਰੋਬਾਰ ਹੈ, ਕਿੰਨੇ ਕਰੋੜਾਂ ਦਾ ਹੈ, ਅਰਬਾਂ ਦਾ ਹੈ, ਇਹ ਕੋਈ ਹਿਸਾਬ ਕਿਤਾਬ ਲਾਇਆ, ਅਨੁਮਾਨ ਲਾਇਆ?
ਇੱਕ ਕਿੱਲੇ ਦੇ ਵਿੱਚੋਂ 100 ਫੁੱਟ ਡੂੰਘਾ ਪੱਟੀ ਜਾਓ ਔਰ ਉਹਦੇ ਚੋਂ ਪੱਥਰ ਹੀ ਪੱਥਰ ਕੱਢੀ ਜਾਣਾ ਤੁਸੀਂ, ਕੱਢੀ ਜਾਣਾ, ਔਰ ਉਹਦਾ ਕੋਈ ਹਿਸਾਬ ਕਿਤਾਬ ਨਹੀਂ ਦੇਣਾ ਤੁਸੀਂ, ਤੁਹਾਡੇ ਕੋਲੇ ਕੋਈ ਐਨਓਸੀ ਨਹੀਂ, ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ।
ਪੰਜਾਬ 'ਚ ਹੋ ਰਹੀ ਨਾਜਾਇਜ਼ ਮਾਈਨਿੰਗ ਦੇ ਉੱਤੇ ਇੱਕ documentary ਫਿਲਮ ਬਣਦੀ ਹੈ। ਫਿਲਮ ਦੇ ਡਾਇਰੈਕਟਰ, ਫਿਲਮ ਨੂੰ ਬਣਾਉਣ ਵਾਲੇ ਮੋਹਨ ਸਿੰਘ ਔਲਖ ਸਾਡੇ ਨਾਲ ਬੈਠੇ ਹੈ। ਉਸ ਫਿਲਮ ਦੇ ਵਿੱਚ ਇਹ ਜਿਹਾ ਕੀ ਖਾਸ ਹੈ ਕਿ ਵੱਡੇ ਵੱਡੇ ਸਿਆਸਤਦਾਨਾਂ ਨੂੰ ਭਾਜੜਾਂ ਪੈ ਗਈਆਂ ਨੇ ਕਿ ਕਿਤੇ ਫਿਲਮ ਇਹ ਪਬਲਿਕ ਡੋਮੇਨ 'ਚ ਆਮ ਲੋਕਾਂ ਤੱਕ ਪੁੱਜੀ ਤੇ ਸਾਡੇ ਭੇਤ ਖੁੱਲ੍ਹ ਜਾਣਗੇ। ਇਹ ਹਿੰਮਤ ਕੀਤੀ ਹੈ ਇਹ ਫਿਲਮ ਮੇਕਰਾਂ ਨੇ, ਡਾਕੂਮੈਂਟਰੀ ਬਣਾਉਣ ਵਾਲਿਆਂ ਨੇ, ਤਾਂ ਇਸ ਫਿਲਮ ਨੂੰ ਇੰਟਰਨੈਸ਼ਨਲ ਪੱਧਰ ਦੇ ਉੱਤੇ ਸਨਮਾਨ ਦੇ ਨਾਲ ਨਵਾਜਿਆ ਗਿਆ, ਸਰਵੋਤਮ ਅਵਾਰਡ ਵੀ ਮਿਲਿਆ maa boli punjabi ਫਿਲਮ ਫੈਸਟੀਵਲ ਦੇ ਵਿੱਚ ਕੈਨੇਡਾ ਦੇ ਵਿੱਚ। ਤੇ ਉੱਥੇ ਅਸੀਂ ਗੱਲਬਾਤ ਕਰਾਂਗੇ ਇਸ ਫਿਲਮ ਦੇ ਇਰਦ ਗਿਰਦ ਕਿ ਇਸ ਨੂੰ ਫਿਲਮ ਨੂੰ ਬਣਾਇਆ ਕਿਵੇਂ ਗਿਆ, ਕਿੰਨਾ ਸਮਾਂ ਲੱਗਿਆ ਔਰ ਇਸ ਫਿਲਮ ਦੇ ਵਿੱਚ ਕਹਾਣੀਆਂ ਕੀ ਨੇ, ਸੱਚ ਕੀ ਹੈ, ਉਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਔਲਖ ਸਾਹਿਬ, ਤੁਸੀਂ ਇਸ ਫਿਲਮ ਨੂੰ ਜਿਸ ਦਾ ਟਾਈਟਲ ਵੀ ਰੱਖਿਆ ਨਾਜਾਇਜ਼ ਮਾਈਨਿੰਗ, ਵੈਸੇ ਤੇ ਪੱਤਰਕਾਰ ਖਬਰ ਨਾਜਾਇਜ਼ ਮਾਈਨਿੰਗ ਤੇ ਕਰਨ ਲੱਗਿਆਂ ਡਰਦੇ ਆ ਬਹੁਤੇ, ਹਿੰਮਤ ਨਹੀਂ ਕਰਦੇ, ਪਰ ਤੁਸੀਂ documentary ਫਿਲਮ ਬਣਾ ਕੇ ਤੱਥ ਇਕੱਠੇ ਕੀਤੇ। ਕਿੰਨਾ ਸਮਾਂ ਲੱਗਿਆ, ਇਸ ਫਿਲਮ ਨੂੰ ਬਣਾਉਣ ਦਾ ਮਕਸਦ ਕੀ ਸੀ?
ਪਹਿਲਾਂ ਤਾਂ ABC Punjab ਦਾ ਸ਼ੁਕਰੀਆ, ਉਹਨਾਂ ਨੇ ਗੱਲ ਰੱਖਣ ਦਾ ਮੌਕਾ ਦਿੱਤਾ। ਜਿਹੜੀ ਫਿਲਮ ਦੀ ਗੱਲ ਹੈ ਉਹ ਇਹ ਕਿ ਨਾਜਾਇਜ਼ ਮਾਈਨਿੰਗ ਉਹਦਾ ਨਾਮ ਇਸ ਕਰਕੇ ਕਿ ਮਾਈਨਿੰਗ ਜਦੋਂ ਆਪਾਂ ਸ਼ਬਦ ਪੜ੍ਹਦੇ ਹਾਂ ਉਹਨੂੰ ਕਾਨੂੰਨੀ ਜਾਂ ਗੈਰ ਕਾਨੂੰਨੀ ਦਾਇਰਿਆਂ 'ਚ ਬੰਨ੍ਹ ਦਿੱਤਾ ਜਾਂਦਾ। ਅਸਲ ਦੇ ਵਿੱਚ ਜਿਹੜੀ ਪੰਜਾਬ ਦੇ ਜਿਹੜੇ ਮਤਲਬ ਏਰੀਏ 'ਚ ਮੈਂ ਕੀਤੀ ਕਵਰੇਜ, ਉੱਥੇ ਕਾਨੂੰਨੀ ਗੈਰ ਕਾਨੂੰਨੀ ਵਾਲਾ ਸਵਾਲ ਹੀ ਨਹੀਂ। ਉਹਨਾਂ ਏਰੀਆ 'ਚ ਤਾਂ ਮਾਈਨਿੰਗ ਹੋ ਹੀ ਨਹੀਂ ਸਕਦੀ, ਫਿਰ ਉਹਨੂੰ ਕਾਨੂੰਨੀ ਜਾਂ ਗੈਰ ਕਾਨੂੰਨੀ ਦਾਇਰਿਆਂ 'ਚ ਬੰਨ੍ਹਣਾ ਹੀ ਨਹੀਂ ਚਾਹੀਦਾ। ਤਾਂ ਇਸ ਕਰਕੇ ਉਹਦਾ ਨਾਮ ਨਾਜਾਇਜ਼ ਮਾਈਨਿੰਗ ਇਸ ਕਰਕੇ ਰੱਖਿਆ। ਦੂਜਾ, ਕੌਮ ਟੀਵੀ ਨਾਮ ਦਾ ਇੱਕ OTT platform release ਹੋ ਰਿਹਾ, ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਇਹ ਬਣਾਉਣੀ ਸ਼ੁਰੂ ਕੀਤੀ। ਸਾਨੂੰ ਸਾਲ ਸਵਾ ਸਾਲ ਹੋ ਗਿਆ ਲਗਾਤਾਰ ਅਸੀਂ ਇਹਦੇ 'ਤੇ ਕੰਮ ਕੀਤਾ। ਜਿਹੜੀ ਪਰੇਸ਼ਾਨੀਆਂ ਦੀ ਗੱਲ, ਸਾਨੂੰ ਜਿਹੜੀਆਂ ਪਰੇਸ਼ਾਨੀਆਂ ਆਈਆਂ ਕੋਈ ਵੀ ਉਸ ਏਰੀਏ ਦਾ, ਮੈਂ ਦੱਸਦਾ ਕਿ ਇਹ ਏਰੀਆ ਹੈਗਾ ਪਠਾਨਕੋਟ, ਗੁਰਦਾਸਪੁਰ, ਇੱਧਰ ਹੁਸ਼ਿਆਰਪੁਰ, ਨਵਾਂ ਸ਼ਹਿਰ ਦਾ ਗੜ੍ਹਸ਼ੰਕਰ ਦਾ ਇਲਾਕਾ, ਰੋਪੜ ਦਾ ਕੁਛ ਏਰੀਆ, ਜਿੱਥੇ ਸ਼ਿਵਾਲਿਕ ਦੇ ਪੈਰ ਨੇ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਪੈਰ ਨੇ, ਜਮਾਂ ਖਤਮ ਹੁੰਦੀਆਂ ਪਹਾੜੀਆਂ, ਕੱਚੇ ਪਹਾੜ ਨੇ। ਉਹਨਾਂ ਏਰੀਆ ਦੇ ਵਿੱਚ ਪੱਥਰ ਦੀ ਮਾਈਨਿੰਗ ਹੋ ਰਹੀ ਆ, ਜੰਗਲ ਵੱਢੇ ਜਾ ਰਹੇ ਆ। ਜਦੋਂ ਅੱਜ ਅਸੀਂ ਇੰਨੀ ਤਪਸ਼ ਦੇ ਵਿੱਚ ਬੈਠੇ ਹਾਂ, ਹਰੇਕ ਬੰਦਾ ਇਹ ਕਹਿ ਰਿਹਾ ਕਿ ਗਰਮੀ ਬਹੁਤ ਵੱਧ ਗਈ, ਤਾਂ ਗਰਮੀ ਵਧਣ ਦਾ ਇੱਕ ਵੱਡਾ ਕਾਰਨ ਜਦੋਂ ਪੰਜਾਬ ਦੇ ਵਿੱਚ ਹਰੇਕ ਖੇਤਰ ਦੇ ਵਿੱਚ 33% ਜੰਗਲ ਦਾ ਖੇਤਰ ਚਾਹੀਦਾ, ਪੰਜਾਬ 'ਚ 3% ਤੋਂ ਵੀ ਘੱਟ ਰਹਿ ਗਿਆ, ਤਾਂ ਉਹ ਸੀਗਾ ਉਸ ਏਰੀਏ ਦੇ ਵਿੱਚ ਜਿਹੜੇ ਮੈਂ 4 ਜ਼ਿਲ੍ਹੇ ਗਿਣਾਏ ਨੇ। ਉੱਥੇ ਜਦੋਂ ਤੁਸੀਂ ਪੱਥਰ ਕੱਢਣ ਦੇ ਨਾਮ ਦੇ ਉੱਤੇ, ਕਿਉਂਕਿ ਜਦੋਂ ਉੱਪਰੋਂ ਮੀਂਹ ਆਉਂਦੇ ਨੇ, ਬਾਰਿਸ਼ ਆਉਂਦੀ ਆ, ਤਾਂ ਉਹ ਪੱਥਰ ਬਜਰੀ ਉਹ ਹੇਠਾਂ ਆਉਂਦਾ, ਉਹਨੂੰ ਕੱਢਣ ਦੇ ਨਾਮ 'ਤੇ ਜੰਗਲ ਵੱਢੇ ਗਏ, ਪਹਾੜ ਵੱਢੇ ਗਏ ਔਰ ਉਹ ਹੁਣ ਵੀ ਲਗਾਤਾਰ ਜਾਰੀ ਆ।
ਇਹ ਨਾਜਾਇਜ਼ ਮਾਈਨਿੰਗ ਜਿਹੜੀ ਤੁਸੀਂ documentary ਫ਼ਿਲਮ ਬਣਾਈ ਹੈ, ਸਾਰਾ ਕੁਝ ਉਹਦੇ ਵਿੱਚ ਤੁਸੀਂ ਇਕੱਠਾ ਕੀਤਾ?
ਬਿਲਕੁਲ ਜੀ ਬਿਲਕੁਲ। ਉਸ ਏਰੀਏ ਦੇ ਵਿੱਚ ਅਸੀਂ ਦੱਸ ਦੇਵਾਂ ਤੁਹਾਨੂੰ ਮੈਂ, ਦਸੂਹਾ ਮੁਕੇਰੀਆਂ ਦੇ ਇਲਾਕੇ ਪੈਂਦੇ ਨੇ, ਹਾਜੀਪੁਰ ਦੇ ਇਲਾਕੇ ਪੈਂਦੇ ਨੇ, ਜਿਨ੍ਹਾਂ ਏਰੀਆ ਦੇ ਵਿੱਚ ਪਹਾੜ ਵੱਢੇ ਜਾ ਰਹੇ ਆ। ਅਸੀਂ ਗੱਲ ਕਰਦੇ ਹਾਂ ਉੱਥੇ ਪੰਜਾਬੀ ਟ੍ਰਿਬਿਊਨ ਦੇ ਇੱਕ ਲੋਕਲ ਪੱਤਰਕਾਰ ਨੇ, ਉਹਨਾਂ ਨੂੰ ਮਾਈਨਿੰਗ ਦੇ ਖਿਲਾਫ ਲਿਖਦਿਆਂ ਸਜ਼ਾ ਹੋਈ, 2 ਸਾਲ ਦੀ ਸਜ਼ਾ, ਉਹ ਮਤਲਬ ਜ਼ਮਾਨਤ ਤੇ ਬਾਹਰ ਨੇ। ਉਹਨਾਂ ਨੇ ਸਾਡਾ ਸਹਿਯੋਗ ਕੀਤਾ ਇਹਦੇ ਵਿੱਚ। ਹੋਰ ਵੀ ਕਾਫੀ ਲੋਕ ਨੇ, ਐਕਟਿਵਿਸਟ ਨੇ ਜਿਹੜੇ ਲੜ ਰਹੇ। ਜਦੋਂ ਸਾਨੂੰ ਉਹਨਾਂ ਸਪੌਟਸ 'ਤੇ ਲੈ ਕੇ ਗਏ ਤਾਂ ਉਸ ਏਰੀਏ ਦੇ MLA, ਅਸੀਂ ਜਦੋਂ ਉਹਨਾਂ ਨਾਲ ਗੱਲ ਕੀਤੀ ਕਿ ਮਾਈਨਿੰਗ ਹੋ ਰਹੀ ਆ, ਤੁਸੀਂ ਤਾਂ ਜੀ ਸੱਤਾ 'ਚ ਹੋਣ ਤੋਂ ਪਹਿਲਾਂ ਗੱਲ ਕਰਦੇ ਰਹੇ ਆ ਕਿ ਮਾਈਨਿੰਗ ਹੋਣੀ ਨਹੀਂ ਚਾਹੀਦੀ, ਇਹਦੇ ਖਿਲਾਫ ਲੜਦੇ ਰਹੇ ਹੋ, ਸੰਘਰਸ਼ ਕਰਦੇ ਰਹੇ ਹੋ, ਅੱਜ ਇਹ ਮਾਈਨਿੰਗ ਕਿਵੇਂ ਹੋ ਰਹੀ ਆ? ਤਾਂ ਉਹਨਾਂ ਦਾ ਕੋਈ ਜਵਾਬ ਨਹੀਂ ਹੁੰਦਾ। ਮਤਲਬ ਉਹਨਾਂ ਨੇ ਇੰਟਰਵਿਊ ਦੇ ਵਿੱਚ ਵੀ ਗੋਲ ਜਵਾਬ ਦਿੱਤੇ। ਉਹ ਸਾਰੀਆਂ ਗੱਲਾਂ ਅਸੀਂ ਕਵਰ ਕੀਤੀਆਂ।
ਤੁਸੀਂ ਉਹਨਾਂ ਨੂੰ ਰਿਕਾਰਡ ਕੀਤਾ, ਸੱਤਾ ਧਿਰ ਦੇ ਨੁਮਾਇੰਦਿਆਂ ਨੂੰ, ਵਿਧਾਇਕਾਂ ਨੂੰ?
ਬਿਲਕੁਲ, ਮੇਰੀ ਪਿਛਲੇ ਦਿਨੀ ਇੱਕ ਗੱਲ ਹੋਈ ਸੱਤਾ ਧਿਰ ਦੇ ਨੁਮਾਇੰਦੇ ਨਾਲ, ਮਤਲਬ ਉਹ ਮੰਨਣ ਨੂੰ ਤਿਆਰ ਨਹੀਂ ਸੀ ਹੈਗੇ ਕਿ ਇਹ ਤਾਂ ਮੇਰੇ ਏਰੀਏ 'ਚ ਹੋ ਨਹੀਂ ਰਿਹਾ। ਮਤਲਬ ਇੱਕ ਸੱਤਾ ਧਿਰ ਦਾ ਨੁਮਾਇੰਦਾ, ਚੁਣਿਆ ਹੋਇਆ ਨੁਮਾਇੰਦਾ, ਜੇ ਉਹ ਇਹ ਗੱਲ ਕਹਿੰਦਾ ਕਿ ਮੇਰੀ ਏਰੀਏ 'ਚ ਨਹੀਂ ਹੋ ਰਹੀ, ਮਤਲਬ ਹੋ ਰਹੀ ਹੈ। ਜੇ ਹੋ ਰਹੀ ਆ ਤਾਂ ਤੁਸੀਂ aam aadmi party ਦੇ ਆਗੂ ਹੋ। ਅਗਰ ਜੇ ਤੁਸੀਂ MLA ਕਿਸੇ ਹੋਰ ਹਲਕੇ ਤੋਂ ਵੀ ਹੋ ਤਾਂ ਤੁਸੀਂ ਹੁਣ ਤੱਕ RTIਆਂ ਪਾ ਪਾ ਕੇ ਬੋਲਦੇ ਰਹੇ ਹੋ, ਤੇ ਜੇ ਅੱਜ ਉਹ ਮਾਈਨਿੰਗ ਨਹੀਂ ਰੁਕ ਰਹੀ, ਜਦੋਂ ਤੁਸੀਂ ਸੱਤਾ 'ਚ ਆ ਚੁੱਕੇ ਹੋ, ਤਾਂ ਉਸ ਤੋਂ ਬਾਅਦ ਤੁਹਾਡਾ ਕੰਮ ਬੰਦ ਹੋ ਗਿਆ। ਕੀ ਪੰਜਾਬ ਦੇ ਜਿਹੜੀ ਉਹ ਦੁਰਦਸ਼ਾ ਵਿਗੜ ਰਹੀ ਆ, ਵਾਤਾਵਰਨ ਦਾ ਤਬਾਹੀ ਹੋ ਰਹੀ ਆ, ਵਾਤਾਵਰਨ ਇਹਨਾਂ ਤਹਿਸ ਨਹਿਸ ਕੀਤਾ ਜਾ ਰਿਹਾ। ਤੁਸੀਂ ਪਹਾੜੀ ਜਿਹੜਾ ਇਲਾਕਾ ਪੰਜਾਬ ਦਾ ਉਹਨੂੰ ਖਤਮ ਕਰ ਰਹੇ ਹੋ। ਉੱਥੇ ਕ੍ਰੈਸ਼ਰ ਜਿਹੜੇ ਲੱਗੇ ਹੋਏ ਨੇ ਉਹਨਾਂ ਕੋਲੇ ਕਿਸੇ ਕੋਲੇ ਕੋਈ NOC ਨਹੀਂ। ਜਦੋਂ ਤੁਸੀਂ ਉਸ ਏਰੀਏ 'ਚ ਜਾਂਦੇ ਹੋ, ਇਕੱਲਾ MLA ਨਹੀਂ, ਪੁਲਿਸ ਦੇ ਅਧਿਕਾਰੀ, ਫੋਰੈਸਟ ਡਿਪਾਰਟਮੈਂਟ, mining department ਸਾਰੇ ਮਿਲ ਕੇ ਜ਼ੋਰ ਸ਼ੋਰ ਨਾਲ ਮਤਲਬ ਇੰਨੀ ਵੱਡੇ ਪੱਧਰ 'ਤੇ ਤਬਾਹੀ ਮਚਾ ਰਹੇ ਆ ਕਿ ਜਿਹੜਾ ਇਹ ਤਪਸ਼ ਵੱਧ ਰਹੀ ਆ, ਜਾਂ ਪਿਛਲੇ ਸਾਲ ਵੀ ਹੜ੍ਹ ਆਏ ਔਰ ਅੱਗੇ ਵੀ, ਇਹ ਦਾਅਵੇ ਨਾਲ ਮੈਂ ਕਹਿ ਸਕਦਾ ਕਿ ਹੁਣ ਫੇਰ ਹੜ੍ਹ ਆਉਣੇ ਆ। ਪੰਜਾਬ ਸਰਕਾਰ ਕੋਲੇ ਕੋਈ ਰੂਟ ਮੈਪ ਨਹੀਂ, ਜਾਂ ਜਿਹੜੀ ਸਰਕਾਰ ਪਹਿਲਾਂ ਰਹੀਆਂ ਉਹਦਾ ਹੜ੍ਹਾਂ ਦਾ ਵੱਡਾ ਕਾਰਨ ਉਹ ਜਿਹੜੀ ਨਾਜਾਇਜ਼ ਮਾਈਨਿੰਗ ਆ।
ਮੇਰਾ ਸਵਾਲ ਵੀ ਇਹੀ ਹੈ ਕਿ ਜਿਹੜੀ ਨਾਜਾਇਜ਼ ਮਾਈਨਿੰਗ ਹੈ, ਇਹ ਸ਼ਬਦ ਅੱਜ ਦਾ ਤਾਂ ਹੈ ਨਹੀਂ। ਤੁਸੀਂ ਪਹਿਲਾਂ ਦੀਆਂ ਸਰਕਾਰਾਂ ਦੀ ਗੱਲ ਕੀਤੀਆਂ, ਡਾਕੂਮੈਂਟਰੀ ਬਣਾਉਣ ਤੋਂ ਬਾਅਦ ਜਦੋਂ ਮੁਕੰਮਲ ਕਰ ਲਈ, ਉਹਦਾ ਨਿਚੋੜ ਕੀ ਕੱਢਿਆ ਕਿ ਮਾਈਨਿੰਗ ਦੀ ਜੜ ਕਿੱਥੋਂ ਸ਼ੁਰੂ ਹੋਈ ਸੀ ਤੇ ਜੜ ਪਹੁੰਚ ਕਿੱਥੇ ਤੱਕ ਗਈ ਹੈ? ਇਹ ਵੱਡਾ ਰੁੱਖ ਜਿਹੜਾ ਬਣ ਗਿਆ ਨਾਜਾਇਜ਼ ਮਾਈਨਿੰਗ ਦਾ।
ਪਿਛਲੇ ਦਿਨੀ ਇਲੈਕਸ਼ਨ ਹੋ ਕੇ ਹਟੇ ਆ, ਸਾਰੀਆਂ ਪਾਰਟੀਆਂ, ਇਕੱਲੀ ਸੱਤਾ ਧਿਰ ਨਹੀਂ, ਉਹਦੇ 'ਚ ਅਕਾਲੀ, ਕਾਂਗਰਸ, BJP, ਸਾਰਿਆਂ ਨੂੰ ਜਿਹੜੇ ਫੰਡ ਆਏ, ਵੱਡੀਆਂ ਵੱਡੀਆਂ ਰੈਲੀਆਂ ਕੀਤੀਆਂ ਸਾਰੀਆਂ ਪਾਰਟੀਆਂ ਨੇ, ਹੈ ਨਾ, ਉਹਨਾਂ ਨੇ ਕਿੱਥੋਂ ਫੰਡ ਲਿਆ? ਉਹ ਫੰਡ ਆਇਆ ਮਾਈਨਿੰਗ ਮਾਫੀਆ ਵੱਲੋਂ। ਔਰ ਤੁਸੀਂ ਇਹ ਕਿਵੇਂ ਸੋਚ ਸਕਦੇ ਹੋ ਫਿਰ ਮਾਈਨਿੰਗ ਬੰਦ ਕਰ ਸਕਦੇ? ਮਾਈਨਿੰਗ ਕੌਣ ਬੰਦ ਕਰਾਊਗਾ? ਕਿਉਂਕਿ ਸਾਰਿਆਂ ਨੇ ਤਾਂ ਜੇਬਾਂ ਭਰੀਆਂ ਨੇ। ਈਵਨ ਮੈਂ ਮਤਲਬ ਇਹ ਦਾਅਵਾ ਕਰ ਸਕਦਾ ਕਿ ਕੁਛ ਲੋਕਾਂ ਨੇ ਜਿਹੜੇ ਭਾਵੇਂ ਚੋਣ ਹਾਰੇ ਚਾਹੇ ਜਿੱਤੇ, MLA ਦੀ ਚੋਣ ਜਦੋਂ ਲੜਨੀ ਸ਼ੁਰੂ ਕੀਤੀ ਉਸ ਏਰੀਏ 'ਚ ਮਾਈਨਿੰਗ ਮਾਫੀਆ ਨੇ ਉਹਨਾਂ ਨੂੰ ਲੱਖਾਂ ਰੁਪਏ ਫੰਡ ਦਿੱਤਾ ਕਿ ਤੁਸੀਂ ਸਾਡੇ ਖਿਲਾਫ ਇੱਕ ਬਿਆਨ ਤੱਕ ਨਹੀਂ ਦੇਣਾ। ਉਹ ਜਿੱਤੇ ਹਾਰੇ ਅਲੱਗ ਚੀਜ਼ ਆ, ਸੱਤਾਧਰ ਤੋਂ ਬਾਹਰਲੇ ਜਿਹੜੇ ਲੋਕ ਨੇ ਉਹਨਾਂ ਦੀ ਵੀ ਇਨਵੋਲਵਮੈਂਟ ਓਨੀ ਹੋਈ ਆ, ਚਾਹੇ ਉਹ ਜਿੱਤ ਜਾਣ ਚਾਹੇ ਹਾਰ ਜਾਣ, ਉਹਨਾਂ ਨੂੰ ਮਾਈਨਿੰਗ ਮਾਫੀਆ ਨੇ ਇੰਨਾ ਵੱਡੇ ਪੱਧਰ ਤੇ ਫੰਡ ਕੀਤਾ ਹੋਇਆ, ਉਹਨਾਂ ਨੂੰ ਪੁਸ਼ ਕੀਤਾ ਹੋਇਆ ਕਿ ਉਹ ਬਿਆਨ ਤੱਕ ਦੇਣ ਤੋਂ ਡਰਦੇ ਆ।
ਇੱਕ ਇਸ ਸਵਾਲ ਦਾ ਜਵਾਬ ਦਿਓ, ਨਾਜਾਇਜ਼ ਮਾਈਨਿੰਗ ਤੇ ਤੁਸੀਂ documentary ਫ਼ਿਲਮ ਤਾਂ ਬਣਾਈ, ਨੈਸ਼ਨਲ ਇੰਟਰਨੈਸ਼ਨਲ ਤੱਕ ਸਨਮਾਨ ਵੀ ਕੀਤਾ ਗਿਆ। ਇੱਕ ਤਾਂ ਇਹ ਇੰਟਰਨੈਸ਼ਨਲ ਪੱਧਰ ਦੇ ਉੱਤੇ ਜਦੋਂ ਇੰਨਾ ਹੁੰਗਾਰਾ ਮਿਲ ਰਿਹਾ, ਇਹਦਾ ਮਤਲਬ ਹੈ ਕਿ ਉਸ documentary ਫ਼ਿਲਮ ਦੇ ਵਿੱਚ ਤੱਥ ਐਸੇ ਹੈ, ਫੈਕਟ ਐਸੇ ਨੇ। ਉਹ ਫੈਕਟ ਇਕੱਠੇ ਕਰਨ ਦੇ ਲਈ ਪਰੇਸ਼ਾਨੀਆਂ ਕੀ ਆਈਆਂ? ਆਮ ਤੌਰ ਤੇ ਜਦੋਂ ਕਿਸੇ ਨੇ ਰਿਪੋਰਟ ਵੀ ਕਰਨਾ ਹੁੰਦਾ ਨਾ ਨਾਜਾਇਜ਼ ਮਾਈਨਿੰਗ ਵਾਲੇ ਸਪੌਟ ਨੂੰ, ਤਾਂ ਉੱਥੇ ਕੈਮਰਾ ਜਾਣਾ ਤਾਂ ਦੂਰ ਦੀ ਗੱਲ, ਬੰਦਾ ਵੀ ਨੇੜੇ ਤੇੜੇ ਨਹੀਂ ਫੜਕਣ ਦਿੰਦੇ ਹੋ। ਤੁਸੀਂ ਉਹ ਸਾਰੇ ਤੱਥ ਇਕੱਠੇ ਕਰਨ ਦੇ ਵਾਸਤੇ ਕਿਵੇਂ ਪਹੁੰਚ ਗਏ ਉਹਨਾਂ ਥਾਵਾਂ ਤੇ?
ਉਹਦੇ 'ਚ ਮੈਂ ਜਿਹੜੀ ਸਾਡੀ ਪ੍ਰੋਡਕਸ਼ਨ ਟੀਮ ਆ, ਜਿਨ੍ਹਾਂ ਨੇ ਮਤਲਬ ਜਿਹੜਾ ਇੱਕ OTT ਆ ਰਿਹਾ, ਉਹਨਾਂ ਦਾ ਸਹਿਯੋਗ, ਮਤਲਬ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਸੀ। ਪਰ ਉਹਦੇ 'ਚ ਆਪਦਾ ਵੀ ਇੱਕ ਇਨੀਸ਼ੀਏਟਿਵ ਸੀਗਾ ਉਹ ਉਹਨਾਂ ਲੋਕਾਂ ਦਾ ਜਿਹੜੇ ਲੋਕ ਉੱਥੇ ਦੁਖੀ ਨੇ। ਸਭ ਤੋਂ ਵੱਡਾ ਮਤਲਬ ਧੰਨਵਾਦ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਸਟਰਗਲ ਕੀਤੀ, ਅੱਜ ਵੀ ਬੋਲ ਰਹੇ ਨੇ, ਕਿਉਂਕਿ ਉਹਨਾਂ ਦੇ ਘਰ ਤਬਾਹ ਹੋ ਰਹੇ ਨੇ, ਖੇਤ ਤਬਾਹ ਹੋ ਰਹੇ ਨੇ। ਤੁਸੀਂ ਦੇਖੋ ਜਿਹੜੇ ਏਰੀਏ ਦੇ ਵਿੱਚ ਤੁਸੀਂ ਮਤਲਬ 0% ਮਾਈਨਿੰਗ ਆ, ਉਸ ਏਰੀਏ ਦੇ ਵਿੱਚ ਤੁਸੀਂ 100-100 ਫੁੱਟ ਡੂੰਘੇ ਖੱਡੇ ਪਾਤੇ, ਤਾਂ ਉਹਨਾਂ ਲੋਕਾਂ ਨੇ ਉਹਦੇ ਖਿਲਾਫ ਆਵਾਜ਼ ਬੁਲੰਦ ਕੀਤੀ ਆ, ਕਿਉਂਕਿ ਉਹਨਾਂ ਨੇ ਤਾਂ ਕਦੇ ਦੇਖਿਆ ਹੀ ਨਹੀਂ ਸੀ। ਅੱਜ ਤੋਂ 20 ਸਾਲ ਪਹਿਲਾਂ ਦੇਖੀਏ ਉਹ ਏਰੀਆ ਹਰਿਆ ਭਰਿਆ ਸੀ, ਹੁਣ ਉਹ ਏਰੀਆ ਜਦੋਂ ਖਤਮ ਹੋ ਰਿਹਾ, ਤਪਸ਼ ਵੱਧ ਰਹੀ ਹੈ ਉਸ ਏਰੀਏ, ਜੰਗਲ ਖਤਮ ਹੋ ਰਹੇ, ਉਹਨਾਂ ਦੇ ਖੇਤ ਪੱਟੇ ਜਾ ਰਹੇ ਆ, ਜਿੱਥੇ ਤਿੰਨ ਤਿੰਨ ਫਸਲਾਂ ਲੈਂਦੇ ਸੀ ਉਹ ਆਪਦੇ ਖੇਤਰ 'ਚ। ਤਾਂ ਉਹਨਾਂ ਲੋਕਾਂ ਦੇ ਸਹਿਯੋਗ ਨਾਲ ਇਹ documentary ਬਣਾਈ ਆ। ਇਸ ਕਰਕੇ ਮਤਲਬ ਉਹਦੇ 'ਚ ਮੈਂ ਇਕੱਲਾ ਜ਼ਿੰਮੇਵਾਰ ਨਹੀਂ, ਪੂਰੀ ਟੀਮ ਦਾ, ਕੌਮ ਟੀਵੀ ਜਿਹੜਾ ਅਦਾਰਾ ਲਾਂਚ ਹੋ ਰਿਹਾ ਉਹਨਾਂ ਦਾ, ਔਰ ਉਹਨਾਂ ਲੋਕਾਂ ਦਾ ਸਭ ਤੋਂ ਵੱਡਾ ਸਹਿਯੋਗ ਜਿਹੜੇ ਸਟਰਗਲ ਕਰ ਰਹੇ ਆ, ਜਿਹੜੇ ਡਰ ਨਹੀਂ ਰਹੇ। ਉਹਨਾਂ ਤੇ ਪਰਚੇ ਹੋ ਰਹੇ ਆ, ਉਹਨਾਂ ਤੇ ਹਮਲੇ ਵੀ ਹੋ ਰਹੇ ਆ।
ਤੁਸੀਂ ਉਹਨਾਂ ਦੇ ਲੋਕਾਂ ਦੀ ਗੱਲ ਕੀਤੀ ਹੈ, ਕੋਈ ਐਸਾ ਪਰਿਵਾਰ ਜਾਂ ਐਸੇ ਲੋਕ ਮਿਲੇ ਐਕਟਿਵਿਸਟ ਜਿਹੜੇ ਡਟ ਕੇ ਖੜੇ ਤਾਂ ਹੈ ਮਾਈਨਿੰਗ ਮਾਫੀਆ ਦੇ ਖਿਲਾਫ, ਅੜ ਗਏ? ਜੋ ਕੰਮ ਪੁਲਿਸ ਨੇ, ਸਰਕਾਰ ਨੇ, ਮਾਈਨਿੰਗ ਵਿਭਾਗ ਨੇ ਕਰਨਾ ਉਹ ਨਹੀਂ ਕਰ ਰਹੇ, ਆਮ ਲੋਕ ਕਰ ਰਹੇ ਆ। ਉਹਨਾਂ ਅੜਨ ਵਾਲਿਆਂ ਨੂੰ ਵੀ ਖਮਿਆਜੇ ਭੁਗਤਣੇ ਪੈ ਰਹੇ ਆ ਉੱਥੇ।
ਬਿਲਕੁਲ, ਬਹੁਤ ਵੱਡੇ ਪੱਧਰ ਤੇ ਖਮਿਆਜੇ ਭੁਗਤਣੇ ਪਏ। ਉੱਥੇ ਇੱਕ ਐਕਟਿਵਿਸਟ ਨੇ, ਉਹਨਾਂ ਨੂੰ ਸਜ਼ਾ ਹੋਈ ਮਾਈਨਿੰਗ ਖਿਲਾਫ ਲੜਦਿਆਂ, ਉਲਟੀ ਸਜ਼ਾ ਹੋਈ ਔਰ ਉਹ ਜ਼ਮਾਨਤ ਤੇ ਬਾਹਰ ਨੇ ਅੱਜ ਕੱਲ੍ਹ। ਮਤਲਬ ਇਹ ਹਾਸੋਹੀਣਾ, ਉਹਨਾਂ ਦੇ ਪਰਚਾ ਹੁੰਦਾ ਅਕਾਲੀ ਸਰਕਾਰ ਵੇਲੇ, ਕਾਂਗਰਸ ਸਰਕਾਰ ਵੇਲੇ ਕੇਸ ਚੱਲਦਾ ਤੇ aam aadmi party ਦੀ ਸਰਕਾਰ ਵੇਲੇ ਉਹਨਾਂ ਨੂੰ ਸਜ਼ਾ ਹੋ ਜਾਂਦੀ ਆ। ਮਾਈਨਿੰਗ ਖਿਲਾਫ ਲੜਨਾ ਗੁਨਾਹ ਹੋ ਗਿਆ, ਪੰਜਾਬ ਨੂੰ ਬਚਾਉਣਾ, ਆਪਦੇ ਵਾਤਾਵਰਨ ਨੂੰ ਬਚਾਉਣਾ ਇੱਕ ਗੁਨਾਹ ਹੋ ਗਿਆ। ਮਤਲਬ ਇਹ ਬਹੁਤ ਹਾਸੋਹੀਣਾ ਵੀ ਲੱਗਦਾ ਪਰ ਗੁੱਸਾ ਵੀ ਆਉਂਦਾ। ਉਹਦੇ ਵਿੱਚੋਂ ਵੀ ਮੈਨੂੰ ਲੱਗਦਾ ਸੀ ਜਦੋਂ ਅਸੀਂ ਉਹਨਾਂ ਪਰਿਵਾਰਾਂ ਨੂੰ ਮਿਲੇ, ਮੈਂ ਕੁਝ ਸਾਲ ਪਹਿਲਾਂ ਜਦੋਂ ਉਹਨਾਂ ਪਰਿਵਾਰਾਂ ਨੂੰ ਮੈਂ ਜਾਣਦਾ ਪਹਿਲਾਂ ਤੋਂ, ਸਟਰਗਲ ਵੇਲੇ ਤੋਂ, ਉਹਨਾਂ ਪਰਿਵਾਰਾਂ ਨੂੰ ਜਦੋਂ ਮਿਲੇ ਤਾਂ ਉਦੋਂ ਮਹਿਸੂਸ ਹੁੰਦਾ ਸੀ ਕਿ ਇੱਥੇ ਫਿਲਮ ਬਣਨੀ ਚਾਹੀਦੀ ਤੇ ਕੁਝ ਵੱਖਰਾ ਹੋਣਾ ਚਾਹੀਦਾ। ਚਾਹੇ ਦਿਮਾਗ 'ਚ ਫਿਲਮ ਨਹੀਂ ਸੀ ਆਉਂਦੀ ਪਰ ਕੁਝ ਵੱਖਰਾ ਹੋਣਾ ਚਾਹੀਦਾ, ਉਹਨੂੰ ਡਾਕੂਮੈਂਟਡ ਕਰਨਾ ਸੀਗਾ। ਤਾਂ ਉਸ ਤੋਂ ਬਾਅਦ ਜਦੋਂ ਇੱਥੇ 1.5-2 ਸਾਲ ਪਹਿਲਾਂ ਇੱਥੇ ਮੂਵ ਹੋਏ, ਕੁਝ ਵੱਖਰਾ ਕਰਨ ਦਾ ਸੀਗਾ ਪਲਾਨ, ਤਾਂ ਉਦੋਂ ਇਹ ਸੋਚਿਆ ਕਿ ਉਹਦੇ ਉੱਪਰ ਕੰਮ ਹੋਣਾ ਚਾਹੀਦਾ। ਫਿਰ ਸਾਰਿਆਂ ਟੀਮ ਦੀ ਮਿਹਨਤ ਨਾਲ ਉਹਦੇ 'ਚ ਬਹੁਤ ਸਾਰੇ ਲੋਕਾਂ ਦਾ ਯੋਗਦਾਨ ਆ, ਤਾਂ ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਆ। ਫਿਰ ਉਸ ਤੋਂ ਬਾਅਦ ਇਹ ਸੋਚਿਆ ਕਿ ਇਹਦੇ ਤੇ ਡਾਕੂਮੈਂਟ ਕੀਤਾ ਜਾਵੇ।
ਇਸ ਨਜਾਇਜ਼ ਮਾਈਨਿੰਗ ਦੇ ਵਿੱਚ ਤੁਹਾਨੂੰ ਜਦੋਂ ਤੱਥ ਇਕੱਠੇ ਕੀਤੇ, ਫੈਕਟ ਕੀਤੇ, ਕਿੰਨਾ ਕੁ ਵੱਡਾ ਕਾਰੋਬਾਰ ਨਜ਼ਰ ਆਉਂਦਾ ਹੈ 2 ਨੰਬਰ ਦੀ ਕਮਾਈ ਲਿਜਾਣ ਵਾਲਿਆਂ ਦਾ? ਕਿਉਂਕਿ ਤੁਸੀਂ ਕਿਹਾ ਕਿ ਇਹਦੇ ਵਿੱਚ ਕੋਈ ਇੱਕ ਨੂੰ ਦੋਸ਼ੀ ਨਹੀਂ ਅਸੀਂ ਠਹਿਰਾ ਸਕਦੇ, ਸਾਰਾ ਲਾਣਾ ਹੀ ਇੱਕ ਦੂਜੇ ਨਾਲ ਮਿਲਿਆ ਹੋਇਆ, ਮਿਲ ਕੇ ਚੱਲਦਾ ਹੈ। ਤਾਂ ਕਿੰਨਾ ਕੁ ਵੱਡਾ ਕਾਰੋਬਾਰ ਹੈ, ਕਿੰਨੇ ਕਰੋੜਾਂ ਦਾ ਹੈ, ਅਰਬਾਂ ਦਾ ਹੈ? ਇਹ ਤੂੰ ਕੋਈ ਹਿਸਾਬ ਕਿਤਾਬ ਲਾਇਆ, ਅਨੁਮਾਨ ਲਾਇਆ?
ਇਹਨੂੰ ਮਤਲਬ ਅਰਬਾਂ 'ਚ ਜਾਂ ਕਰੋੜਾਂ 'ਚ ਮਤਲਬ ਆਪਾਂ ਕਰ ਨਹੀਂ ਸਕਦੇ। ਜਦੋਂ ਤੁਸੀਂ ਇੱਕ ਕਿੱਲਾ ਤੁਸੀਂ ਠੇਕੇ ਤੇ ਲੈ ਲਿਆ, ਉੱਥੇ ਤੁਸੀਂ ਪੱਥਰ ਕੱਢਣਾ ਸ਼ੁਰੂ ਕਰਤਾ, ਉਹਨੂੰ ਤੁਸੀਂ ਇੱਕ ਕਿੱਲਾ, ਤੁਸੀਂ ਆਪਾਂ ਸੋਚੋ ਇੱਕ ਕਿੱਲੇ ਦੇ ਵਿੱਚੋਂ 100 ਫੁੱਟ ਡੂੰਘਾ ਪੱਟੀ ਜਾਓ ਔਰ ਉਹਦੇ ਚੋਂ ਪੱਥਰ ਹੀ ਪੱਥਰ ਕੱਢੀ ਜਾਣਾ, ਤੁਸੀਂ ਕੱਢੀ ਜਾਣਾ ਔਰ ਉਹਦਾ ਕੋਈ ਹਿਸਾਬ ਕਿਤਾਬ ਨਹੀਂ ਦੇਣਾ ਤੁਸੀਂ, ਤੁਹਾਡੇ ਕੋਲੇ ਕੋਈ NOC ਨਹੀਂ, ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ। ਉਹਦੇ ਤੋਂ ਤੁਸੀਂ ਨਾ ਕੋਈ ਪਰਚੀ, ਉਹਦੇ 'ਚ ਗੁੰਡਾ ਪਰਚੀਆਂ ਚੱਲਦੀਆਂ ਨੇ, ਮਤਲਬ ਕੁਛ ਨਾਕਿਆਂ ਤੇ ਗੁੰਡਾ ਪਰਚੀਆਂ, ਸਰਕਾਰ ਉਹਨੂੰ ਮਤਲਬ ਕੁਛ ਥਾਵਾਂ ਤੇ ਗਲਤ ਤਰੀਕੇ ਨਾਲ ਵੀ ਗੁੰਡਾ ਪਰਚੀਆਂ ਚੱਲਦੀਆਂ।
ਕੋਈ ਪਰਚੀ ਸਿਸਟਮ ਨਹੀਂ
ਸਰਕਾਰ ਕੁਛ ਥਾਵਾਂ ਤੇ ਜਿੱਥੇ ਲੱਗਦਾ ਕਿ ਜਿੱਦਾਂ ਹਿਮਾਚਲ ਵਾਲੇ ਪਾਸਿਓਂ ਕੁਛ ਟਰੱਕ ਆ ਰਹੇ ਆ, ਤਾਂ ਉੱਥੇ ਇੱਕ ਮਤਲਬ ਟੋਲ ਪਰਚੀ ਲਾਈ ਹੋਈ, ਬੈਰੀਅਰ ਲਾਇਆ ਹੋਇਆ, ਉਹਨੂੰ ਗੁੰਡਾ ਪਰਚੀ ਵੀ ਕਹਿੰਦੇ ਆ।
ਬੈਰੀਅਰ ਲਾਇਆ,
ਮਤਲਬ ਅਕਾਲੀਆਂ ਵੇਲੇ ਉਹ ਥੋੜ੍ਹੀ ਸੀ, ਕਾਂਗਰਸ ਵੇਲੇ ਹੋਰ ਵੱਧ ਗਈ, ਆਪ ਵਾਲਿਆਂ ਨੇ ਵੀ ਵਧਾਈ ਹੋਈ ਆ। ਉਹ ਸਿੱਧਾ ਸਰਕਾਰ ਦੇ ਖਜ਼ਾਨੇ 'ਚ ਨਹੀਂ ਜਾਂਦੀਆਂ, ਉਹ ਲੋਕਲ MLA ਨੇ ਜਾਂ ਮੰਤਰੀ ਨੇ ਉਹਨਾਂ ਦੇ ਜੇਬਾਂ 'ਚ ਜਾਂਦਾ। ਤਾਂ ਇਹ ਜਦੋਂ ਇੱਦਾਂ ਵੱਡੇ ਪੱਧਰ ਤੇ ਚੱਲ ਰਿਹਾ ਔਰ ਇਹ ਬਹੁਤ ਛੋਟਾ ਜਿਹੜਾ ਸਰਕਾਰ ਨੂੰ ਮਿਲਣਾ ਜਾਂ ਵਿਰੋਧੀ ਧਿਰ ਨੂੰ ਮਿਲਣਾ ਜਾਂ MLA MPਆਂ ਨੂੰ ਮਿਲਣਾ ਤਾਂ ਬਹੁਤ ਥੋੜ੍ਹਾ, ਜਿਹੜਾ ਉਹ ਲੈ ਕੇ ਜਾ ਰਹੇ ਆ
ਉਹ ਕੌਣ ਨੇ?
ਉਹ ਬਹੁਤ ਵੱਡੇ ਮਾਫੀਏ ਜਿਹੜੇ ਫਿਲਮ ਦੇ ਵਿੱਚ ਅਸੀਂ ਦਿਖਾਇਆ, ਉਹ ਮਾਫੀਏ ਜਿਨ੍ਹਾਂ ਨੇ ਮਤਲਬ ਇਹਨੂੰ ਕਾਰੋਬਾਰ ਨੂੰ ਇੰਨਾ ਵੱਡੇ ਪੱਧਰ ਤੇ ਫੈਲਾ ਲਿਆ ਕਿ ਕੋਈ ਮੰਤਰੀ ਬਿਆਨ ਦੇਣ ਤੋਂ ਪਹਿਲਾਂ ਵੀ ਡਰਦਾ ਕਿ ਅਸੀਂ ਉਹਨਾਂ ਖਿਲਾਫ ਬੋਲੀਏ। ਤੁਸੀਂ ਦੇਖੋ ਪਿਛਲੇ 2 ਸਾਲਾਂ 'ਚ 3 ਮੰਤਰੀ ਬਦਲ ਚੁੱਕੇ ਆ ਮਾਈਨਿੰਗ ਦੇ, ਤਾਂ ਇਹਨੂੰ ਆਪਾਂ ਸਮਝ ਸਕਦੇ ਹਾਂ ਕਿ ਕਿੱਦਾਂ ਹੁਣ ਵੀ ਜਦੋਂ ਆਪਾਂ ਦੇਖ ਰਹੇ ਹਾਂ ਇਹਨਾਂ ਦਿਨਾਂ ਦੇ ਵਿੱਚ ਵੀ ਇਹਦੇ ਤੇ ਕੋਈ ਬਿਆਨ ਕਿਉਂ ਨਹੀਂ ਦੇ ਰਿਹਾ? ਉੱਥੇ ਜਾ ਕੇ ਕੀ ਸੀਐਮ ਸਾਹਿਬ ਹੁਣ ਨਹੀਂ ਰੇਡ ਮਾਰ ਸਕਦੇ? ਕੀ ਰਾਘਵ ਚੱਡਾ ਹੁਣ ਨਹੀਂ ਰੇਡ ਮਾਰ ਸਕਦੇ? ਮਾਈਨਿੰਗ ਤਾਂ ਹੁਣ ਵੀ ਚੱਲ ਰਹੀ ਹੈ। ਮਤਲਬ ਮੈਂ ਇਹ ਦਾਅਵਾ ਕਰਦਾ ਵੀ ਹੁਣ ਵੀ ਚੱਲ ਰਹੀ ਹੈ, ਰਾਤ ਨੂੰ 2 ਵਜੇ, 4 ਵਜੇ, ਜਦੋਂ ਮਰਜ਼ੀ ਚੱਲ ਜਾਓ। ਤੇ ਜਦੋਂ ਇੰਨੀ ਟੈਕਨੀਕ ਐਡਵਾਂਸ ਹੋ ਗਈ ਆ, ਤੁਸੀਂ ਇੰਨਾ ਕੁਛ ਇਹਨੇ ਦਾਅਵੇ ਕਰਦੇ ਹੋ ਕਿ ਅਸੀਂ ਸਾਰਾ ਕੁਛ ਕੰਟਰੋਲ 'ਚ ਕਰ ਸਕਦੇ ਹਾਂ, ਤਾਂ ਕੀ ਉੱਥੇ ਜਾ ਕੇ ਤੁਸੀਂ ਡਰੋਨ ਸਿਸਟਮ ਆ, ਕੁਛ ਹੋਰ ਚੀਜ਼ਾਂ ਨੇ, ਉਹਨਾਂ ਨੂੰ ਜਦੋਂ ਅਸੀਂ ਮਤਲਬ ਇੱਕ ਮੈਂ ਤਾਂ ਅਸੀਂ ਸਧਾਰਨ ਪਰਿਵਾਰਾਂ ਚੋਂ ਅਸੀਂ ਪੜ੍ਹੇ, ਸਾਨੂੰ ਕੁਛ ਚੀਜ਼ਾਂ ਸਮਝ ਆਈਆਂ ਸਮਾਜ ਬਾਰੇ, ਕੁਛ ਬੋਲਣ ਬਾਰੇ, ਤਾਂ ਸਾਨੂੰ ਉਹਨਾਂ ਲੋਕਾਂ ਨੇ ਕਿਹਾ ਕਿ ਹਾਂ ਯਾਰ, ਸਮਾਜ ਦੇ ਵਿੱਚ ਕੁਛ ਕਰਨਾ ਚਾਹੀਦਾ। ਜਦੋਂ ਅਸੀਂ ਕਰ ਸਕਦੇ ਹਾਂ ਤਾਂ ਸਰਕਾਰ ਦੇ ਕੋਲ ਤਾਂ ਬਹੁਤ ਵੱਡਾ ਸਿਸਟਮ ਆ, ਉਹਨਾਂ ਨੂੰ ਕਵਰ ਨਹੀਂ ਕੀਤਾ ਜਾ ਸਕਦਾ? ਉਹਨਾਂ ਦੇ ਉੱਪਰ ਕੰਟਰੋਲ ਦੇ ਲਈ ਤੁਹਾਨੂੰ ਪਹਿਲਾਂ ਦੇਖਣਾ ਤਾਂ ਪਊ ਨਾ ਕਿੱਥੇ ਕਿੱਥੇ ਤੁਸੀਂ ਕਰ ਰਹੇ ਹੋ।
ਪਰ ਸਰਕਾਰ ਤੇ ਕਹਿ ਰਹੀ ਹੈ, ਮੁੱਖ ਮੰਤਰੀ ਤੋਂ ਲੈ ਕੇ ਜਿਹੜੇ ਚੇਤਨ ਸਿੰਘ ਜੌੜਾ ਮਾਜਰਾ ਕੋਲ ਹੁਣ ਮਹਿਕਮਾ ਹੈ, ਉਹ ਵੀ ਕਹਿੰਦੇ ਸਰਕਾਰੀ ਮਾਈਨਸ ਸਾਡੀਆਂ ਜਿਹੜੀਆਂ ਖੋਲ੍ਹੀਆਂ ਅਸੀਂ, ਉਹ ਬੜਾ ਸਹੀ ਢੰਗ ਦੇ ਨਾਲ ਪੂਰਾ ਜਾਇਜ਼ ਤਰੀਕਾ ਹੈ, ਉਹਦੇ ਵਿੱਚ ਕੋਈ ਨਜਾਇਜ਼ ਗੱਲ ਹੀ ਨਹੀਂ। ਔਰ ਕਹਿੰਦੇ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਜਿਹੜੀ ਮਾਈਨਿੰਗ ਹੋ ਰਹੀ ਹੈ ਉਹੀ ਜਾਇਜ਼ ਮੰਨੀ ਜਾਊਗੀ, ਜਿਹੜੀ ਉਦੋਂ ਬਾਅਦ ਹੁੰਦੀ ਹੈ ਤਾਂ ਸਾਰੀ ਨਜਾਇਜ਼ ਹੈ ਔਰ ਬਣਦੀ ਕਾਰਵਾਈ ਵੀ ਕਰਾਂਗੇ। ਉਹ ਤੇ ਕਹਿ ਚੁੱਕੇ ਆ, ਦਾਅਵਾ ਕੀਤਾ ਉਹਨਾਂ ਨੇ ਕਈ ਵਾਰੀ।
ਫਿਲਮ ਦੀ ਗੱਲ ਛੱਡੋ, ਮੈਂ ਪਿਛਲੇ ਦਿਨੀ ਫੇਸਬੁੱਕ ਤੇ ਇੱਕ ਵੀਡੀਓ ਵਾਇਰਲ ਹੁੰਦਾ ਲਾਈਵ, ਬਰਿੰਦਰ ਸਿੰਘ ਢਿੱਲੋਂ ਕਾਂਗਰਸ ਦੇ ਆਗੂ ਨੇ, ਉਹਨਾਂ ਨੇ ਰਾਤ ਨੂੰ 2 ਵਜੇ ਜਾ ਕੇ, ਮਤਲਬ ਚੋਣਾਂ ਚੱਲ ਰਹੀਆਂ ਨੇ, ਉਹ ਤਾਂ ਮਾਈਨਿੰਗ ਬੰਦ ਹੋਣੀ ਚਾਹੀਦੀ ਹੈ, ਇਲੈਕਸ਼ਨ ਕਮਿਸ਼ਨ ਨੂੰ ਕੰਟਰੋਲ ਹੋਣਾ ਚਾਹੀਦਾ, ਰਾਤ ਨੂੰ 2 ਵਜੇ ਜਾ ਕੇ ਸਤਲੁਜ ਦਰਿਆ ਦੇ ਵਿੱਚ ਉਹਨਾਂ ਨੇ ਦਿਖਾਇਆ, ਤਾਂ ਉਹਦੇ ਬਾਰੇ ਕੀ ਕੌਣ ਬੋਲਿਆ? ਕੀ ਸੀਐਮ ਸਾਹਿਬ ਦਾ ਬਿਆਨ ਆਇਆ? ਕੀ ਕਿਸੇ ਮਾਈਨਿੰਗ ਮੰਤਰੀ ਦਾ ਬਿਆਨ ਆਇਆ? ਉਸ ਇਲਾਕੇ ਦੇ ਐਮਐਲਏ ਨਾਲ ਮੇਰੀ ਗੱਲ ਹੋਈ, ਉਹ ਕਹਿ ਰਹੇ ਮੇਰੇ ਏਰੀਏ 'ਚ ਹੋ ਹੀ ਨਹੀਂ ਰਹੀ। ਮਤਲਬ ਮੈਂ ਤਾਂ ਕਿਉਂਕਿ ਉਹ ਏਰੀਆ ਮੇਰੇ ਉਹ 'ਚ ਨਹੀਂ, ਅਧਿਕਾਰ ਖੇਤਰ 'ਚ ਨਹੀਂ ਆਉਂਦਾ, ਤਾਂ ਉਹ aam aadmi party ਦੇ ਆਗੂ ਵੀ ਨੇ, ਉਹਨਾਂ ਦਾ ਕੋਈ ਸਪਸ਼ਟੀਕਰਨ ਦੇਣ ਦੇ ਵਿੱਚ ਕੋਈ ਉਹਨਾਂ ਦਾ ਮਤਲਬ ਇਦਾਂ ਲੱਗਾ ਜਿੱਦਾਂ ਉਹਨਾਂ ਨੇ ਬੋਲਣਾ ਹੀ ਨਹੀਂ ਹੁੰਦਾ।
ਅਧਿਕਾਰ ਖੇਤਰ।
ਉੱਦਾਂ ਉਹ ਕਹਿਣ ਨੂੰ ਬਹੁਤ ਵੱਡੇ ਵਕੀਲ ਨੇ ਤੇ ਉਹ ਮਾਈਨਿੰਗ ਖਿਲਾਫ ਲੜਦਿਆਂ ਹੀ ਉਹ ਐਮਐਲਏ ਬਣੇ ਨੇ, ਹੁਣ ਉਹ ਬਿਆਨ ਤੱਕ ਦੇਣ ਤੋਂ ਵੀ ਕੰਨੀ ਕਤਰਾਉਂਦੇ ਆ। ਤਾਂ ਆਪਾਂ ਕਹਿ ਸਕਦੇ ਹਾਂ ਵੀ ਕਿੰਨੇ ਕੁ ਜ਼ਿੰਮੇਵਾਰ ਨੇ ਇਹਦੇ ਪ੍ਰਤੀ, ਇਹਨੂੰ ਬੰਦ ਕਰਾਉਣ ਲਈ ਕਿੰਨੇ ਕੁ ਜ਼ਿੰਮੇਵਾਰ ਨੇ।
ਤਾਂ ਨਜਾਇਜ਼ ਮਾਈਨਿੰਗ ਫਿਲਮ ਹੈ ਜਿਹੜੀ, ਜਦੋਂ ਆਮ ਲੋਕਾਂ ਕੋਲ ਕਦੋਂ ਤੱਕ ਪੁੱਜੇਗੀ? ਕਿਉਂਕਿ ਹਾਲੇ ਤਾਂ ਉਹ ਸਨਮਾਨ ਜਾਂ ਫਿਲਮ ਫੈਸਟੀਵਲ 'ਚ ਜਾ ਰਹੀ ਹੈ, ਉੱਥੇ ਸਨਮਾਨ ਵੀ ਹੋ ਰਿਹਾ। ਆਮ ਲੋਕ ਜੇ ਦੇਖਣਾ ਚਾਹਣ ਵੀ ਪਰਦਾ ਫਾਸ਼ ਕਰਨਾ ਚਾਹਣ ਵੀ ਇਸ ਫਿਲਮ ਦੇ ਜ਼ਰੀਏ ਅਸੀਂ ਸਮਝੀਏ ਕਿ ਮਾਫੀਆ ਕੌਣ ਹੈ, ਨਿਰਦੋਸ਼ ਕੌਣ ਹੈ, ਦੋਸ਼ੀ ਕੌਣ ਹੈ, ਕਦੋਂ ਪੁੱਜੇਗੀ ਫਿਲਮ ਨਜਾਇਜ਼ ਮਾਈਨਿੰਗ?
ਅਸੀਂ ਅਗਸਤ ਦੇ ਵਿੱਚ OTT launch ਹੋ ਰਿਹਾ, ਉਹਦੇ ਉੱਪਰ ਬਕਾਇਦਾ ਉਹਨੂੰ ਰਿਲੀਜ਼ ਕਰਾਂਗੇ ਔਰ ਇਹ ਆਸ ਕਰਦੇ ਹਾਂ ਕਿ ਜਿਹੜਾ ਇਹ ਮਾਈਨਿੰਗ ਦਾ ਜਿਹੜਾ ਜਿਹਨੂੰ ਆਪਾਂ ਇਕੱਲਾ ਕਾਨੂੰਨੀ ਗੈਰ ਕਾਨੂੰਨੀ 'ਚ ਮਤਲਬ ਬੰਨ੍ਹ ਦਿੰਦੇ ਹਾਂ, ਐਕਚੁਅਲੀ ਇਹ ਗੈਰ ਕੁਦਰਤੀ ਆ, ਕੁਦਰਤ ਦੇ ਖਿਲਾਫ ਆ, ਵਾਤਾਵਰਨ ਦੇ ਖਿਲਾਫ ਆ, ਮਨੁੱਖਾਂ ਦੇ ਖਿਲਾਫ ਆ। ਜਿਹੜਾ ਵੱਡਾ ਸਵਾਲ ਆ ਕਿ ਇਹਨੂੰ ਕਾਨੂੰਨੀ ਗੈਰ, ਮਤਲਬ ਜੇ ਆਪਾਂ ਕਹਿ ਲਈਏ ਕਿ ਹੁਣ ਇਹ ਗੈਰ ਕਾਨੂੰਨੀ ਆ, ਉਹਨੂੰ ਕਾਨੂੰਨ ਦਾ ਰੂਪ ਦਿੱਤਾ ਜਾ ਸਕਦਾ। ਮਤਲਬ ਪਿਛਲੇ ਟਾਈਮ ਦੌਰਾਨ ਉਹਨਾਂ ਨੇ ਬਹੁਤ ਸਾਰੀਆਂ ਸੋਧਾਂ ਕੀਤੀਆਂ ਨੇ ਔਰ ਇਹ ਕਹਿ ਦਿੱਤਾ ਗਿਆ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਮਾਈਨਿੰਗ ਮੰਤਰੀ ਕਹਿ ਰਹੇ ਨੇ ਕਿ ਇਹ ਤਾਂ ਹੁਣ ਕਾਨੂੰਨ ਦੇ ਘੇਰੇ 'ਚ ਆ। ਮਤਲਬ ਤੁਸੀਂ ਜਦੋਂ ਜ਼ੀਰਾ ਫੈਕਟਰੀ ਵਾਲਾ ਘੋਲ ਚੱਲਿਆ ਨਾ, ਉਦੋਂ ਵੀ ਬਹੁਤ ਸਾਰੇ ਲੋਕਾਂ ਨੇ ਸਵਾਲ ਕੀਤੇ ਵੀ ਇਹ ਰੁਜ਼ਗਾਰ ਦਿੰਦੀ ਹੈ।
ਕੀ ਰੁਜ਼ਗਾਰ ਲੋਕਾਂ ਦੀਆਂ ਜਾਨਾਂ ਤੇ ਖੇਡ ਕੇ ਪੈਦਾ ਕਰਨਾ? ਤੁਸੀਂ ਉਹ ਮਾਈਨਿੰਗ ਜਿਹੜੀ ਲੋਕਾਂ ਦੀਆਂ ਜਾਨਾਂ ਤੇ ਖੇਡ ਕੇ ਕਰਵਾ ਰਹੇ ਹੋ, ਜਿਹਨੂੰ ਤੁਸੀਂ ਕਹਿ ਰਹੇ ਹੋ ਕਾਨੂੰਨੀ ਹੋ ਗਈ ਹੁਣ ਉਹ, ਮਤਲਬ ਉਹ ਕਿੰਨੀ ਕੁ ਜਾਇਜ਼ ਆ? ਤੁਸੀਂ ਜਿਹੜੇ ਏਰੀਏ ਦੇ ਵਿੱਚ, ਮਤਲਬ ਤੁਸੀਂ ਪਹਾੜਾਂ ਦੀਆਂ ਟੋਪੋਗ੍ਰਾਫੀਆਂ ਤਾਂ ਬਦਲੀਆਂ ਹੀ ਨਹੀਂ ਜਾ ਸਕਦੀਆਂ, ਤੁਸੀਂ ਪਹਾੜ ਵੱਢ ਰਹੇ ਹੋ, ਉਹ ਕਾਨੂੰਨੀ ਕਿਵੇਂ ਹੋ ਗਈ? ਤੁਸੀਂ ਜੰਗਲ ਵੱਢ ਰਹੇ ਹੋ, ਉਹ ਕਾਨੂੰਨੀ ਕਿਵੇਂ ਹੋ ਗਈ? ਉਸ ਏਰੀਏ ਦੇ ਵਿੱਚ ਜੰਗਲਾਤ ਦੇ ਕੁਝ ਕਾਨੂੰਨ ਲਾਗੂ ਹੁੰਦੇ ਨੇ, ਦਫਾ 4 ਤੇ 5। ਤੁਸੀਂ ਆਪਦੇ ਘਰ ਦੇ ਵਿੱਚ ਦਰਖਤ ਲੱਗਾ ਹੋਇਆ, ਆਪਦੇ ਖੇਤੇ 'ਚ ਦਰਖਤ ਲੱਗਾ ਹੋਇਆ, ਉਹਨੂੰ ਪੁੱਟਣ ਲਈ ਜੰਗਲਾਤ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ। ਔਰ ਉਹਨਾਂ ਪਰਮਿਸ਼ਨਾਂ ਲਈ ਜਦੋਂ ਮਾਈਨਿੰਗ ਵਾਲਿਆਂ ਨੇ ਕੋਈ ਕੁਛ ਕਰਨਾ, ਉਹਨਾਂ ਨੂੰ ਕੋਈ ਪਰਮਿਸ਼ਨ ਨਹੀਂ। ਉਹ ਤਾਂ ਉਵੇਂ ਹੀ ਜੰਗਲ ਵੱਢ ਰਹੇ ਆ, ਉਵੇਂ ਹੀ ਪਹਾੜ ਵੱਢ ਰਹੇ ਆ, ਮਤਲਬ ਪੱਥਰ ਕੱਢਣ ਦੇ ਨਾਂ ਤੇ, ਰੇਤਾ ਕੱਢਣ ਦੇ ਨਾਂ ਤੇ, ਉਹਨਾਂ ਲਈ ਕੋਈ ਪਰਮਿਸ਼ਨਾਂ ਨਹੀਂ। ਜੇ ਆਮ ਬੰਦੇ ਲਈ ਪਰਮਿਸ਼ਨਾਂ ਨੇ ਤਾਂ ਉਹਨੂੰ ਆਪਾਂ ਸਮਝ ਸਕਦੇ ਨਾ ਵੀ ਉਹ ਕਾਹਦੇ ਲਈ ਬਣੇ ਹੋਏ ਨੇ, ਉਹ ਕਾਨੂੰਨ ਉਹਨਾਂ ਤੇ ਲਾਗੂ ਕਿਉਂ ਨਹੀਂ ਹੁੰਦੇ?
ਅਸੀਂ ਨਾਜਾਇਜ਼ ਮਾਈਨਿੰਗ ਦੇ ਵਿੱਚ ਕਿਹਦੇ ਤੇ ਕਾਨੂੰਨ ਲਾਗੂ ਹੁੰਦਾ ਨਹੀਂ ਹੁੰਦਾ ਤੇ ਗੱਲ ਕਰ ਲਈ। ਦੋ ਮਹਿਕਮਿਆਂ ਬਾਰੇ ਜਾਣਨਾ ਚਾਹਾਂਗੇ ਕਿ ਨਾਜਾਇਜ਼ ਮਾਈਨਿੰਗ ਉਸ documentary ਫ਼ਿਲਮ ਦੇ ਵਿੱਚ ਉਹਨਾਂ ਦਾ ਰੋਲ ਕੀ ਨਿਕਲ ਕੇ ਸਾਹਮਣੇ ਆਇਆ। ਇੱਕ ਪੁਲਿਸ ਮਹਿਕਮਾ ਤੇ ਦੂਜਾ ਮਾਈਨਿੰਗ ਵਿਭਾਗ ਖੁਦ। ਜਿਹੜੇ ਛੋਟੇ-ਮੋਟੇ ਉੱਥੇ ਅਧਿਕਾਰੀ ਨੇ, ਮੁਲਾਜ਼ਮ ਨੇ, ਉਹ ਇਮਾਨਦਾਰੀ ਨਾਲ ਕੰਮ ਕਰਦੇ ਆ ਜਾਂ ਉਹਨਾਂ ਤੇ ਪ੍ਰੈਸ਼ਰ ਹੀ ਇੰਨਾ ਹੈ ਕਿ ਉਹਨਾਂ ਦੇ ਵੱਸ ਦੀ ਗੱਲ ਨਹੀਂ ਰਹੀ?
ਉਹਨਾਂ ਤੇ ਪ੍ਰੈਸ਼ਰ ਹੀ ਇੰਨਾ ਜੀ ਕਿ ਉਹ ਜਾਣ ਤੋਂ ਵੀ ਡਰਦੇ ਆ। ਕਾਂਗਰਸ ਸਰਕਾਰ ਵੇਲੇ ਇੱਕ ਵਿਰੋਧੀ ਧਿਰ ਦੇ MLA mining spot ਤੇ ਚਲੇ ਗਏ, ਉਹਨਾਂ ਦੀ ਕੁੱਟਮਾਰ ਹੋਈ। ਮਤਲਬ ਤੁਸੀਂ ਇਹਨੂੰ ਬਹੁਤ ਸਮਝ ਸਕਦੇ ਹੋ ਵੀ ਕਿੰਨਾ ਗੰਭੀਰ ਸਵਾਲ ਆ। ਅਸੀਂ ਜਦੋਂ ਰਿਕਾਰਡ ਕਰ ਰਹੇ ਸੀ, ਇੱਕ ਬੈਰੀਅਰ ਲੱਗਾ, ਅਸੀਂ ਇੱਕ ਟਰੱਕ ਫੋਲੋ ਕਰ ਰਹੇ ਸੀ, ਉਹਦੇ ਤੇ ਕੋਈ ਨੰਬਰ ਪਲੇਟ ਨਹੀਂ, ਉਹ ਪੰਜਾਬ ਹਿਮਾਚਲ ਬਾਰਡਰ ਦੇ ਉੱਤੇ ਆ, ਉਹਨੂੰ ਟਰੱਕ ਨੂੰ ਫੋਲੋ ਕਰ ਰਹੇ ਆ। ਇੱਕ ਪੁਲਿਸ ਵਾਲਾ ਬੈਠਾ, ਕੁਛ ਮਾਈਨਿੰਗ ਵਾਲੇ ਬੈਠੇ ਆ, ਜਿਹੜੇ ਗੁੰਡੇ ਨੇ ਮਾਈਨਿੰਗ ਵਾਲਿਆਂ ਦੇ, ਉਹ ਬੈਠੇ ਨੇ। ਉਹਨਾਂ ਨੇ ਸਾਡੀ ਗੱਡੀ ਰੋਕੀ ਔਰ ਉਹ ਮੋਬਾਈਲ ਤੋਂ ਸਾਰੀਆਂ ਵੀਡੀਓ ਡਿਲੀਟ ਕਰਤੀਆਂ।
ਅੱਛਾ।
ਹਾਂ, ਉਹਦੇ ਚੋਂ ਇੱਕ ਕਲਿੱਪ 10-12 ਸੈਕਿੰਡ ਦੀ ਜਿਹੜੇ ਸਾਨੂੰ ਰੋਕ ਰਹੇ ਆ, ਉਹ ਸਾਡੇ ਕੰਮ ਦੀ ਆ, ਉਹ ਅਸੀਂ ਫਿਲਮ 'ਚ ਐਡ ਔਨ ਕੀਤੀ ਆ। ਉਹਦੇ ਤੋਂ ਸਾਫ਼ ਹੁੰਦਾ ਕਿ ਮਤਲਬ ਪੁਲਿਸ ਵਾਲੇ ਦੂਜੇ ਨੰਬਰ ਤੇ ਨੇ, ਪਹਿਲਾਂ ਉਹ ਨੇ। ਉਹਨਾਂ ਨੇ ਸਾਡਾ ਫੋਨ ਫੜਿਆ, ਸਾਡੇ ਨਾਲ ਬਹਿਸ ਕੀਤੀ, ਉਹ ਤੱਕ ਉਹਨਾਂ ਨੇ ਟਰੱਕ ਲੰਘਾਤਾ। ਮਤਲਬ ਉਸ ਟਰੱਕ ਦੇ ਉੱਤੇ ਕੋਈ ਨੰਬਰ ਪਲੇਟ ਨਹੀਂ ਹੈਗੀ। ਇਹ ਕਿੱਡਾ ਮਤਲਬ ਉਹ ਭਰਿਆ ਜਾ ਰਿਹਾ, ਓਵਰਲੋਡਡ ਆ, ਪਤਾ ਲੱਗ ਰਿਹਾ ਵੀ ਇਹ ਨਜਾਇਜ਼ ਰੂਪ ਚ ਆ ਰਿਹਾ। ਤੁਸੀਂ ਪੱਥਰ ਨਾਲ ਕੱਢਿਆ ਕਿੱਥੋਂ? ਕੋਈ ਹਿਸਾਬ ਕਿਤਾਬ ਨਹੀਂ। ਮਤਲਬ ਜੇ ਕੋਈ ਹਿਸਾਬ ਕਿਤਾਬ ਦੇ ਲਈ ਕੁਝ ਕਰ ਰਿਹਾ, ਕਿਸੇ ਨੂੰ ਭੇਜੂਗਾ, ਕੋਈ ਡਾਕੂਮੈਂਟਡ ਕਰ ਰਿਹਾ, ਉਹਨੂੰ ਰੋਕ ਲਿਆ ਗਿਆ। ਮਤਲਬ ਇਸ ਤੋਂ ਬਿਨਾਂ ਇਹਦੀ ਗੰਭੀਰਤਾ ਇੱਥੋਂ ਵੀ ਸਮਝ ਆਉਂਦੀ ਕਿ HD ਦੇ ਪੱਤਰਕਾਰ ਸੀਗੇ ਪ੍ਰਭਜੀਤ ਸਿੰਘ, ਅੱਜ ਕੱਲ੍ਹ ਉਹਨਾਂ ਨੇ HD ਛੱਡਤਾ ਹੋਇਆ। ਉਹਨਾਂ ਨੇ ਮਾਈਨਿੰਗ ਤੇ ਲਿਖਿਆ, ਉਹਨਾਂ ਤੇ ਇੰਨਾ ਪ੍ਰੈਸ਼ਰ ਪਾਇਆ ਗਿਆ, ਉਹਨਾਂ ਨੇ ਆਪਣੀ ਸਾਰੀ ਕਹਾਣੀ ਦੱਸੀ ਆ ਕਿੰਨਾ ਪ੍ਰੈਸ਼ਰ ਸੀ ਉਹਨਾਂ ਤੇ। HD 'ਚ ਕੰਮ ਕਰਦਾ ਜਦੋਂ ਮਾਈਨਿੰਗ ਖਿਲਾਫ ਲਿਖ ਰਹੇ ਸੀ ਉਹ ਸਾਰਾ ਪ੍ਰੈਸ਼ਰ ਉਹਨਾਂ ਨੇ ਦੱਸਿਆ ਕਿ ਕਿੱਦਾਂ ਉਹਨਾਂ ਦੇ ਪਰਿਵਾਰ ਨੂੰ ਮਤਲਬ ਧਮਕੀਆਂ ਆਈਆਂ, ਉਹਨਾਂ ਨੂੰ ਅਖਬਾਰ ਛੱਡਣ ਲਈ, ਉਹਨਾਂ ਨੂੰ ਕਈ ਤਰੀਕਿਆਂ ਨਾਲ ਖਰੀਦਣ ਲਈ, ਉਹ ਸਾਰੀਆਂ ਚੀਜ਼ਾਂ ਕੀਤੀਆਂ। HD ਦੇ ਇੱਕ ਸੀਨੀਅਰ ਪੱਤਰਕਾਰ ਪ੍ਰਭਜੀਤ ਸਿੰਘ ਤੋਂ ਪਹਿਲਾਂ ਉਹਨਾਂ ਦੀ ਮੌਤ ਕਿਵੇਂ ਹੋਈ, ਕੀ ਖੁਲਾਸੇ ਸੀਗੇ, ਉਹ ਸਾਰੀਆਂ ਗੱਲਾਂ ਵੀ ਅਸੀਂ ਫਿਲਮ 'ਚ ਪਾਈਆਂ ਕਿ HD ਦੇ ਖਿਲਾਫ ਲਿਖਣ ਦਾ, HD ਦੇ ਵਿੱਚ ਲਿਖਣ ਦੇ ਲਈ ਮਾਈਨਿੰਗ ਖਿਲਾਫ ਉਹਨਾਂ ਨੂੰ ਖਮਿਆਜਾ ਇਹ ਭੁਗਤਣਾ ਪਿਆ ਕਿ ਉਹਨਾਂ ਦੀ ਜਾਨ ਚਲੀ ਗਈ, ਮਾਰ ਦਿੱਤਾ ਗਿਆ ਇੱਕ ਪੱਤਰਕਾਰ ਜਿਹੜਾ ਬਹੁਤ ਵੱਡੇ ਅਖਬਾਰ ਦਾ ਤੇ ਵੱਡਾ ਅਦਾਰਾ HD Hindustan Times, ਹੋਰ ਵੀ ਬਹੁਤ ਸਾਰੇ। ਜਦੋਂ ਉਹਨਾਂ ਦੀ ਮੌਤ ਹੁੰਦੀ ਹੈ 2012 ਚ, ਉਸ ਤੋਂ ਬਾਅਦ ਪ੍ਰੈਸ ਕਲੱਬ ਜਲੰਧਰ ਦੇ ਵਿੱਚ ਇੱਕ ਮੀਟਿੰਗ ਹੋਈ ਕਿ ਇਹ ਤੇ ਜਾਂਚ ਕਰਵਾਈ ਜਾਊਗੀ ਸਾਰਾ ਕੁਝ।
ਕੁਛ ਨਹੀਂ ਹੋਇਆ। ਅਗਲਿਆਂ ਨੇ ਸਾਰਾ ਕੁਝ ਵਿੱਚੇ ਦਬਾ ਲਿਆ। ਬਹੁਤ ਸਾਰੇ ਵੱਡੇ ਵੱਡੇ ਪੱਤਰਕਾਰ ਉਹ ਮਤਲਬ ਆਪਦੇ ਆਪ ਨੂੰ ਬਹੁਤ ਮਤਲਬ ਅਗਾਂਹ ਵਧੂ ਦੱਸਦੇ ਰਹੇ, ਉਹ ਉੱਥੇ ਕਵਰੇਜ ਰੁਕਵਾਤੀ ਉਹਨਾਂ ਨੇ, ਉਹ ਜਾਂਦੇ ਹੀ ਨਹੀਂ ਉੱਥੇ। ਉਹਨਾਂ ਸਪੋਟਸ ਦੇ ਉੱਪਰ ਉਹਨਾਂ ਨੇ ਐਡਸ ਲੈਣੀਆਂ ਸਰਕਾਰ ਤੋਂ, ਵਿਰੋਧੀ ਧਿਰਾਂ ਤੋਂ ਫੰਡ ਲੈਣੇ ਜਾਂ ਕੁਛ ਵੀ, ਕਿਉਂਕਿ ਸਾਰੇ ਇਨਵੋਲਵ ਨੇ ਇਹ 'ਚ, ਇਕੱਲੀ ਸਰਕਾਰ ਨਹੀਂ, ਵਿਰੋਧੀ ਜਾਂ ਜਿਹੜੇ ਬਾਹਰ ਵੀ ਬੈਠੇ ਨੇ ਜਾਂ ਅਫਸਰਸ਼ਾਹੀ, ਉਹ ਸਾਰੇ ਇਨਵੋਲਵ ਨੇ। ਤਾਂ ਉਹਦੇ 'ਚ ਜਦੋਂ ਆਪਾਂ ਇਹ ਸਮਝਦੇ ਹਾਂ ਨਾ ਕਿ ਉਹ ਪੱਤਰਕਾਰ ਜਿਹੜਾ ਐਡੇ ਵੱਡੇ ਅਦਾਰੇ ਦਾ, ਉਹਨੂੰ ਮਾਰ ਦਿੱਤਾ ਗਿਆ ਤੇ ਉਹਨੂੰ ਇਹ ਕਿਹਾ ਗਿਆ ਕਿ ਐਕਸੀਡੈਂਟ ਸੀ, ਤੇ ਜਦੋਂ ਜਾਂਚ ਦੀ ਗੱਲ ਆਉਂਦੀ ਆ ਸਾਰੇ ਪਿੱਛੇ ਹਟ ਗਏ, ਤਾਂ ਇਦੋਂ ਸਮਝ ਆਉਂਦਾ ਕਿ ਇਹ ਕਿੰਨਾ ਗੰਭੀਰ ਸਵਾਲ ਆ।
ਤਾਂ ਪੰਜਾਬ 'ਚ ਹੋ ਰਹੀ ਨਾਜਾਇਜ਼ ਮਾਈਨਿੰਗ ਦੀ ਡਾਕੂਮੈਂਟਰੀ ਬਣਾਈ ਗਈ ਫਿਲਮ 'ਚ ਜਿਹੜੀਆਂ ਅਸੀਂ ਗੱਲਾਂ ਕੀਤੀਆਂ, ਇਦੋਂ ਵੀ ਵੱਧ ਖੁਲਾਸੇ ਹੋਣ ਦੀ
ਬਹੁਤ ਵੱਡੇ ਖੁਲਾਸੇ ਨੇ ਜੀ। ਤੁਸੀਂ ਦੇਖੋਗੇ ਉਹ ਮਤਲਬ ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹ ਸਾਰੀਆਂ ਚੀਜ਼ਾਂ ਉਹਦੇ ਵਿੱਚ ਮਤਲਬ ਪਰੋਣ ਦੀ ਕੋਸ਼ਿਸ਼ ਕੀਤੀ ਹੈ 40-45 ਮਿੰਟ ਦੇ ਵਿੱਚ, ਚਾਹੇ ਜਿੰਨਾ ਆ ਸਕਿਆ, ਪਰ ਅਸੀਂ ਕੋਸ਼ਿਸ਼ ਕੀਤੀ ਹੈ ਬਹੁਤ ਜ਼ਿਆਦਾ ਆਇਆ। ਉਹ ਸਾਰਾ ਏਰੀਆ ਕਿਵੇਂ ਜੁੜ ਕੇ ਸਾਰੇ ਮਹਿਕਮੇ ਆਪਸ 'ਚ ਔਰ ਸੱਤਾ ਧਿਰ, ਵਿਰੋਧੀ ਧਿਰ, ਸਾਰੇ ਪੰਜਾਬ ਨੂੰ ਕਿਵੇਂ ਤਬਾਹ ਕਰਨ ਲੱਗੇ ਹੋਏ ਨੇ।
ਜੀ, ਬਹੁਤ ਸ਼ੁਕਰੀਆ ਜੀ।
ਸ਼ੁਕਰੀਆ।
ਨਾਜਾਇਜ਼ ਮਾਈਨਿੰਗ ਡਾਕੂਮੈਂਟਰੀ ਫਿਲਮ ਜਿਹੜੀ ਕਿ ਜਲਦੀ ਆਮ ਲੋਕਾਂ ਤੱਕ ਵੀ ਪੁੱਜੇਗੀ OTT platform ਦੇ ਜ਼ਰੀਏ, ਪਰ ਇਸ ਡਾਕੂਮੈਂਟਰੀ ਫਿਲਮ ਨੂੰ ਇੰਟਰਨੈਸ਼ਨਲ ਪੱਧਰ ਤੇ ਸਨਮਾਨ ਵੀ ਕੀਤਾ ਗਿਆ। ਨਾਜਾਇਜ਼ ਮਾਈਨਿੰਗ ਡਾਕੂਮੈਂਟਰੀ ਫਿਲਮ ਦੇ ਮਾਇਨੇ ਕੀ ਨੇ, ਅਸੀਂ ਮੋਟੀ-ਮੋਟੀ ਗੱਲ ਕੀਤੀ ਹੈ। ਇਸ ਦੇ ਵਿੱਚ ਕੌਣ-ਕੌਣ ਕਿੰਨਾ ਇਨਵੋਲਵ ਹੈ, ਕੌਣ ਕਿੰਨਾ ਦੋਸ਼ੀ ਹੈ, ਇਸ ਦੇ ਬਾਰੇ ਕੌਣ ਕਿੰਨਾ ਜ਼ਿੰਮੇਵਾਰ ਹੈ, ਸਾਰੀਆਂ ਗੱਲਾਂ ਉਸ ਫਿਲਮ ਦੇ ਵਿੱਚ ਜਵਾਬ ਦੇ ਵਿੱਚ ਰੂਪ ਦੇ ਵਿੱਚ ਮਿਲਣਗੀਆਂ। ਇਸ ਮੁਲਾਕਾਤ ਵਿੱਚ ਇੰਨਾ ਹੀ। ਮੋਹਨ ਸਿੰਘ ਔਲਖ ਜਿਹੜੇ ਉਸ ਫਿਲਮ ਦੇ ਡਾਇਰੈਕਟਰ ਨੇ, ਫਿਲਮ ਮੇਕਰ ਨੇ, ਉਹ ਸਾਡੇ ਨਾਲ ਇਸ ਗੱਲਬਾਤ ਦੇ ਵਿੱਚ ਹਾਜ਼ਰ ਸੀ।